ਭਜੋ ਗੋਬਿੰਦ ਭੂਲ ਮਤ ਜਾਓ। ਭਜੋ ਗੋਬਿੰਦ ਭੂਲ ਮਤ ਜਾਓ। ਮਾਨਸ ਜਨਮ ਕਾ ਏਹੀ ਲਾਉ। ਭਜੋ ਗੋਬਿੰਦ ਭੂਲ ਮਤ ਜਾਓ। ਗੁਰ ਸੇਵਾ ਤੇ ਭਗਤ ਕਮਾਈ, ਤਬ ਏ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ। ਮਾਨਸ ਜਨਮ ਕਾ ਏਹੀ ਲਾਉ। ਭਜੋ ਗੋਬਿੰਦ ਭੂਲ ਮਤ ਜਾਓ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨ ਭਜਸ ਭਜਸ ਕਬ ਭਾਈ, ਆਵ ਅੰਤ ਨ ਭਜਿਆ ਜਾਈ। ਜੋ ਕਿਛ ਕਰੇ ਸੋਈ ਅਬ ਸਾਰ, ਫਿਰ ਪਛਤਾਉ ਨ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨਹੀ ਪਾਏ ਨਿਰੰਜਣ ਦੇਵ। ਗੁਰ ਮਿਲ ਤਾਂ ਕੇ ਖੁੱਲੇ ਕਪਾਟ, ਬਹੁਰ ਨ ਆਵੈ ਜੋਨੀ ਬਾਟ। ਏ ਤੇਰਾ ਔਸਰ, ਏ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਵਿਧ ਕਯੋ ਪੁਕਾਰ ਪੁਕਾਰ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਏ ਲਾਓ। ਭਜੋ ਗੋਬਿੰਦ ਭੂਲ ਮਤ ਜਾਓ। ਵਾਹਿਗੁਰੂ। ਪੌੜੀ। ਹਰ ਕਾ ਮੰਦਰ ਆਖੀਐ, ਕਾਇਆ ਕੋਟ ਗੜ। ਅੰਦਰ ਲਾਲ ਜਵੇਰੀ, ਗੁਰਮੁਖ ਹਰ ਨਾਮ ਪੜ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਇਹ ਰਾਮਕਲੀ ਵਾਰ ਦੇ ਵਿੱਚ ਗਿਆਰ੍ਹਵੀਂ ਪੌੜੀ, ਜਿਸ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ। ਪੌੜੀ। ਹਰ ਕਾ ਮੰਦਰ ਆਖੀਐ, ਕਾਇਆ ਕੋਟ ਗੜ। ਇਹ ਜੋ ਕਾਇਆ ਹੈ, ਇਹ ਸਰੀਰ ਜੋ ਹੈ, ਇਸ ਨੂੰ ਉਸ ਵਾਹਿਗੁਰੂ ਦਾ ਮੰਦਰ ਕਿਹਾ ਜਾਂਦਾ ਹੈ, ਹਰ ਕਾ ਮੰਦਰ, ਕਿਉਂਕਿ ਇਸ ਦੇ ਵਿੱਚ ਉਸ ਵਾਹਿਗੁਰੂ ਦਾ ਆਪਣਾ ਨਿਵਾਸ ਹੈ। ਇਹ ਸਰੀਰ ਜੋ ਹੈ, ਇਹ ਉਸ ਵਾਹਿਗੁਰੂ ਦਾ ਆਪਣਾ ਇੱਕ ਸੋਹਣਾ ਘਰ ਬਣਾਇਆ ਹੋਇਆ ਹੈ, ਸੋਹਣਾ ਮੰਦਰ ਬਣਾਇਆ ਹੋਇਆ ਹੈ। ਇਹ ਸਰੀਰ, ਇਹ ਕਾਇਆ ਹੀ ਉਸ ਵਾਹਿਗੁਰੂ ਦੇ ਲਈ ਕੋਟ ਹੈ, ਕਿਲ੍ਹਾ ਹੈ, ਗੜ੍ਹ ਹੈ, ਜਿਸ ਦੇ ਵਿੱਚ ਕਿ ਉਹ ਵਾਹਿਗੁਰੂ ਇਸ ਨੂੰ ਸਿਰਜ ਕੇ ਆਪ ਹੀ ਅੰਦਰ ਬੈਠਾ ਹੋਇਆ ਹੈ। ਅੰਦਰ ਲਾਲ ਜਵੇਰੀ, ਗੁਰਮੁਖ ਹਰ ਨਾਮ ਪੜ। ਗੁਰਮੁਖ, ਜੋ ਗੁਰਮੁਖ ਹਨ, ਜੋ ਗੁਰੂ ਦੇ ਰਸਤੇ ਤੇ ਚੱਲਦੇ ਹਨ, ਜੋ ਗੁਰੂ ਦੇ ਹੁਕਮ ਵਿੱਚ ਚੱਲਦੇ ਹਨ, ਉਹ ਉਸ ਵਾਹਿਗੁਰੂ ਦੇ ਨਾਮ ਨੂੰ ਪੜ੍ਹ ਕੇ, ਉਸ ਵਾਹਿਗੁਰੂ ਦੇ ਨਾਮ ਨਾਲ ਜੁੜ ਕੇ ਅੰਦਰ ਲਾਲ ਜਵੇਰੀ, ਆਪਣੇ ਅੰਦਰੋਂ ਹੀ ਇਸ ਸਰੀਰ ਰੂਪੀ ਕੋਟ ਗੜ੍ਹ ਦੇ ਵਿੱਚੋਂ ਇਹ ਜੋ ਸਰੀਰ ਜੋ ਹੈ ਉਸ ਵਾਹਿਗੁਰੂ ਦਾ ਜੋ ਮੰਦਰ ਹੈ, ਇਹ ਸੋਹਣਾ ਘਰ ਹੈ, ਗੁਰਮੁਖ ਗੁਰੂ ਦੇ ਨਾਲ ਜੁੜ ਕੇ, ਉਸ ਵਾਹਿਗੁਰੂ ਦੇ ਨਾਲ ਜੁੜ ਕੇ ਆਪਣੇ ਅੰਦਰੋਂ ਹੀ ਅੰਦਰ ਲਾਲ ਜਵੇਰੀ, ਆਪਣੇ ਸਰੀਰ ਦੇ ਅੰਦਰੋਂ ਹੀ ਸ਼ੁਭ ਗੁਣਾਂ ਰੂਪੀ ਲਾਲ ਜਵੇਰ ਲੱਭ ਲੈਂਦੇ ਹਨ। ਪਰ ਲੱਭਦੇ ਕਦੋਂ ਹਨ? ਜਦੋਂ ਗੁਰੂ ਦੇ ਹੁਕਮ ਵਿੱਚ ਤੁਰ ਕੇ ਉਸ ਪਰਮਾਤਮਾ ਦੇ ਨਾਲ ਜੁੜਿਆ ਜਾਂਦਾ ਹੈ। ਹਰ ਕਾ ਮੰਦਰ ਸਰੀਰ ਅਤ ਸੋਹਣਾ, ਹਰ ਹਰ ਨਾਮ ਦ੍ਰਿੜ। ਜਿਹੜਾ ਵੀ ਹਰੀ ਦਾ ਨਾਮ ਨੂੰ ਦ੍ਰਿੜ ਕਰਦਾ ਹੈ, ਆਪਣੇ ਅੰਦਰ ਚੰਗੀ ਤਰ੍ਹਾਂ ਵਸਾਉਂਦਾ ਹੈ, ਉਸ ਦਾ ਇਹ ਜੋ ਮੰਦਰ ਸਰੀਰ ਹੈ ਜੋ ਉਸ ਪਰਮਾਤਮਾ ਨੇ ਦਿੱਤਾ ਹੋਇਆ ਹੈ, ਉਹ ਬਹੁਤ ਹੀ ਸੋਹਣਾ ਬਣ ਜਾਂਦਾ ਹੈ। ਜਿਹੜਾ ਵੀ ਉਸ ਵਾਹਿਗੁਰੂ ਦੇ simran ਦੇ ਨਾਲ ਜੁੜਦਾ ਹੈ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਦਾ ਹੈ, ਨਾਮ ਨੂੰ ਆਪਣੇ ਅੰਦਰ ਪੱਕਾ ਕਰਦਾ ਹੈ, ਦ੍ਰਿੜ ਕਰਦਾ ਹੈ, ਉਸ ਦਾ ਜੋ ਸਰੀਰ ਮੰਦਰ ਹੈ ਇਹ ਅਤਿ ਸੋਹਣਾ ਬਣ ਜਾਂਦਾ ਹੈ। ਮਨਮੁਖ ਆਪ ਖੁਆਇਣ, ਮਾਇਆ ਮੋਹ ਨਿਤ ਕੜ। ਔਰ ਜੋ ਮਨਮੁਖ ਹਨ, ਜੋ ਆਪਣੇ ਮਨ ਦੇ ਪਿੱਛੇ ਲੱਗਦੇ ਹਨ, ਗੁਰੂ ਦੇ ਵੱਲ ਨਹੀਂ ਜਾਂਦੇ, ਆਪਣੇ ਮਨ ਦੇ ਅਨੁਸਾਰ ਚੱਲਦੇ ਹਨ। ਸਤਿਗੁਰੂ ਜੀ ਕਹਿੰਦੇ ਹਨ, ਮਨਮੁਖ ਆਪ ਖੁਆਇਣ, ਮਨਮੁਖ ਜੋ ਹਨ ਉਹਨਾਂ ਨੂੰ ਉਸ ਵਾਹਿਗੁਰੂ ਨੂੰ ਆਪ ਹੀ ਖੁਆਇਆ ਹੋਇਆ ਹੈ। ਮਾਇਆ ਮੋਹ ਨਿਤ ਕੜ, ਅਤੇ ਉਹ ਮਾਇਆ ਦੇ ਮੋਹ ਦੇ ਝੂਰੇ ਦੇ ਵਿੱਚ ਲੱਗ ਕੇ ਸਦਾ ਹੀ ਦੁਖੀ ਹੁੰਦੇ ਹਨ। ਮਾਇਆ ਦੇ ਮੋਹ ਦੇ ਨਾਲ, ਮਾਇਆ ਦੇ ਮੋਹ ਦੇ ਚਿੰਤਾ ਦੇ ਨਾਲ, ਮਾਇਆ ਦੇ ਮੋਹ ਦੇ ਕਾੜੇ ਦੇ ਨਾਲ ਜੁੜ ਕੇ ਉਹ ਸਦਾ ਹੀ ਫਿਰ ਦੁਖੀ ਹੁੰਦੇ ਹਨ। ਸਭਨਾ ਸਾਹਿਬ ਏਕ ਹੈ, ਪੂਰੈ ਭਾਗ ਪਾਇਆ ਜਾਈ। ਸਭਨਾ ਦਾ ਸਾਹਿਬ ਮਾਲਕ ਇੱਕ ਹੈ, ਉਹ ਇੱਕ ਵਾਹਿਗੁਰੂ ਸਭਨਾ ਦਾ ਮਾਲਕ ਹੈ। ਉਹ ਇੱਕੋ ਹੀ ਹੈ ਜੋ ਸਾਰਿਆਂ ਨੂੰ ਪੈਦਾ ਕਰਦਾ ਹੈ, ਪਾਲਦਾ ਹੈ, ਰਿਜ਼ਕ ਫੜਾਉਂਦਾ ਹੈ ਅਤੇ ਜਨਮ ਮਰਨ ਸਭ ਕੁਛ ਉਸ ਵਾਹਿਗੁਰੂ ਦੇ ਹੱਥ ਹੈ। ਕੋਈ ਵੱਖਰੇ ਵੱਖਰੇ ਦੇਵਤੇ ਨਹੀਂ ਹਨ ਜੋ ਕਿ ਜਨਮ ਦਿੰਦੇ ਹਨ ਜਾਂ ਮਾਰਦੇ ਹਨ ਜਾਂ ਰਿਜ਼ਕ ਫੜਾਉਂਦੇ ਹਨ। ਇਹਨਾਂ ਦਾ ਦਾਤਾ ਜੋ ਹੈ, ਸਾਰਿਆਂ ਦਾ ਦਾਤਾ ਦੇਣ ਵਾਲਾ ਉਹ ਵਾਹਿਗੁਰੂ ਇੱਕ ਹੀ ਹੈ। ਸਭਨਾ ਸਾਹਿਬ ਏਕ ਹੈ, ਪੂਰੇ ਭਾਗ ਪਾਇਆ ਜਾਈ। ਉਹ ਪੂਰੇ ਭਾਗਾਂ ਦੇ ਨਾਲ ਪਾਇਆ ਜਾਂਦਾ ਹੈ। ਜਦੋਂ ਕਿ ਪਹਿਲੇ ਕੀਤੇ ਹੋਏ ਪਿਛਲੇ ਜਨਮਾਂ ਦੇ, ਇਸ ਜਨਮ ਦੇ ਪੂਰਬਲੇ ਜੋ ਵੀ ਕਰਮ ਹਨ, ਉਹ ਕੀਤੇ ਹੋਏ ਜਾਗ ਪੈਂਦੇ ਹਨ, ਫਿਰ ਉਸ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਜੀ ਅੰਮ੍ਰਿਤਮਈ ਬਚਨ ਕਰਦੇ ਹਨ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਮਿਲਿਓ ਪੁਰਖ ਰਸਕ ਬੈਰਾਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਪੂਰਬਲੇ ਕਰਮ ਜਾਗ ਪਏ, ਫਿਰ ਉਹ ਵਾਹਿਗੁਰੂ ਜੋ ਪੁਰਖ ਹੈ, ਜੋ ਸਾਰਿਆਂ ਦੇ ਅੰਦਰ ਸਮਾਇਆ ਹੋਇਆ ਹੈ, ਉਹ ਰਸਕ ਜੋ ਹੈ ਸਾਰਿਆਂ ਦੇ ਰਸਾਂ ਦਾ ਜੋ ਆਨੰਦ ਲੈ ਰਿਹਾ ਹੈ, ਬੈਰਾਗੀ ਜੋ ਇਹਨਾਂ ਰਸਾਂ ਤੋਂ ਨਿਰਲੇਪ ਵੀ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਉਸ ਦੀ ਪ੍ਰਾਪਤੀ ਹੋਣ ਦੇ ਨਾਲ ਮਿਟਿਓ ਅੰਧੇਰ, ਅੰਦਰੋਂ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਂਦਾ ਹੈ ਉਸ ਪਰਮਾਤਮਾ ਦੇ ਮਿਲਣ ਦੇ ਨਾਲ। ਤੋ ਇਹ ਪਰਮਾਤਮਾ ਦਾ ਮਿਲਣਾ ਪੂਰਬਲੇ ਭਾਗਾਂ ਦਾ ਹੀ ਹੈ। ਪਿਛਲੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਜਦੋਂ ਪੂਰਬਲੇ ਭਾਗ ਜਾਗ ਪੈਂਦੇ ਹਨ, ਫਿਰ ਉਹ ਮਾਲਕ ਜੋ ਹੈ ਸੋ ਸਾਰਿਆਂ ਦਾ ਮਾਲਕ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਦੇ ਨਾਲ ਮੇਲ ਹੋ ਜਾਂਦਾ ਹੈ। ਸਭਨਾ ਸਾਹਿਬ ਏਕ ਹੈ, ਪੂਰੇ ਭਾਗ ਪਾਇਆ ਜਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਵਾਹ ਵਾਹ ਸੱਚੇ ਪਾਤਸ਼ਾਹ, ਇਹ ਸੱਚੇ ਪਾਤਸ਼ਾਹ ਤੂੰ ਵਾਹ ਵਾਹ ਹੈ, ਅਚਰਜ ਹੈ, ਧੰਨਤਾ ਦੇ ਯੋਗ ਹੈ, ਧੰਨ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ, ਤੇਰੀ ਵਡਿਆਈ ਵੀ ਸੱਚ ਹੈ। ਇਹ ਰਹਾਉ ਦੀ ਪੰਕਤੀ ਹੈ ਜੋ ਕਿ ਇਸ Ramkali ki var ਦੇ ਵਿੱਚ ਹੈ। ਹੋਰ ਕਿਸੇ ਵੀ ਵਾਰ ਦੇ ਵਿੱਚ ਕੋਈ ਰਹਾਉ ਦੀ ਪੰਕਤੀ ਨਹੀਂ ਹੈ। ਇੱਕ ਇਸ ਰਾਮਕਲੀ ਵਾਰ ਦੀ ਖਾਸ ਗੱਲ ਹੈ ਕਿ ਇਸ ਦੇ ਵਿੱਚ ਹੀ ਇਹ ਰਹਾਉ ਦੀ ਪੰਕਤੀ ਹੈ, ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਅਤੇ ਫਿਰ ਇੱਕ ਹੋਰ ਅਚਰਜ ਗੱਲ ਜੋ ਹੈ ਕਿ ਸਾਰੀਆਂ ਹੀ ਪੌੜੀਆਂ ਜਿੰਨੀਆਂ ਵੀ ਹਨ ਗੁਰੂ ਅਮਰਦਾਸ ਜੀ ਦੀਆਂ ਹਨ, ਇਹਨਾਂ ਦੀਆਂ ਹਰ ਪੌੜੀ ਦੀਆਂ ਪੰਜ ਪੰਕਤੀਆਂ ਹਨ। ਪਹਿਲੀਆਂ ਦੋ ਦੋ ਪੰਕਤੀਆਂ ਆਪਸ ਦੇ ਵਿੱਚ ਅਖੀਰਲਾ ਅੱਖਰ ਮੇਲ ਖਾਂਦਾ ਹੈ, ਚਾਰਾਂ ਪੌੜੀਆਂ ਦੇ ਵਿੱਚ ਇਸ ਤਰ੍ਹਾਂ ਹੀ ਹੈ, ਪਰ ਅਖੀਰਲੀ ਪੌੜੀ ਦਾ ਅਖੀਰਲਾ ਅੱਖਰ ਜੋ ਹੈ ਉਹ ਰਹਾਉ ਦੀ ਪੰਕਤੀ ਦੇ ਨਾਲ ਮੇਲ ਖਾਏਗਾ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਨਾਈ, ਇਸੇ ਕਰਕੇ ਇੱਥੇ ਅਖੀਰਲੀ ਪੰਕਤੀ ਆਈ ਹੈ, ਸਭਨਾ ਸਾਹਿਬ ਏਕ ਹੈ, ਪੂਰੇ ਭਾਗ ਪਾਇਆ ਜਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।